ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਤੇ ਕੈਨੇਡਾ ਦੇ ਵਿੱਚ ਜਿਹੜੇ ਵੀ ਟਰੱਕ ਡਰਾਈਵਰ ਅਸਾਈਲਮ ਦਾ ਕੇਸ ਲੜ ਕੇ ਪੱਕੇ ਹੋਣ ਦੀ ਕੋਸ਼ਿਸ਼ ਵਿੱਚ ਨੇ ਜਾਂ ਕਈ ਪੱਕੇ ਹੋ ਗਏ, ਤੇ ਉਹਨਾਂ ਨੂੰ ਬਹੁਤ ਵੱਡੀ ਸਮੱਸਿਆ ਆ ਰਹੀ ਹੈ, ਪ੍ਰੋਬਲਮ ਆ ਰਹੀ ਹੈ। ਉਹ ਕੀ ਹੈ? ਇੱਕ ਤਾਂ ਅਮਰੀਕਾ ਤੇ ਕੈਨੇਡਾ ਨੇ ਇਹ ਕਰ ਦਿੱਤਾ ਵੀ ਜਿਨ੍ਹਾਂ ਦੇ ਕੋਲੇ ਟਰੱਕ ਦਾ ਲਾਇਸੈਂਸ ਹੈਗਾ, ਉਹਨਾਂ ਨੂੰ ਇੰਗਲਿਸ਼ ਜ਼ਰੂਰੀ ਹੈ, ਯਾਨੀ ਕਿ ਅੰਗਰੇਜ਼ੀ ਆਉਣੀ ਜ਼ਰੂਰੀ ਹੈ। ਇਹ ਕਰ ਦਿੱਤਾ। ਦੂਜੀ ਗੱਲ, ਅਮਰੀਕਾ ਦੇ ਵਿੱਚ, ਖਾਸ ਕਰਕੇ ਅਮਰੀਕਾ ਦੇ ਵਿੱਚ ਵੀ ਜਿਨ੍ਹਾਂ ਨੇ ਅਸਾਈਲਮ ਪਾ ਕੇ ਗ੍ਰੀਨ ਕਾਰਡ ਲਏ ਨੇ, ਉਹਨਾਂ ਨੂੰ ਸਿਟੀਜ਼ਨਸ਼ਿਪ ਨਹੀਂ ਮਿਲਣੀ। ਔਰ ਕਾਨੂੰਨ ਇੰਨਾ ਸਖਤ ਕਰਤਾ ਉਹਨਾਂ ਨੇ, ਉਹ ਕਹਿੰਦੇ ਜਿਹੜੇ ਵੀ ਟਰੱਕ ਡਰਾਈਵਰ ਅਸਾਈਲਮ ਲੈ ਕੇ ਵਰਕ ਪਰਮਿਟ ਤੇ ਟਰੱਕ ਚਲਾਉਂਦੇ ਨੇ, ਉਹਨਾਂ ਸਾਰਿਆਂ ਨੂੰ ਡਿਪੋਰਟ ਕੀਤਾ ਜਾਊ। ਹੁਣ ਅਸਾਈਲਮ ਕਿਹਨਾਂ ਨੇ ਲਿਆ? ਜਿਨ੍ਹਾਂ ਨੇ ਕਿਹਾ ਸੀ ਕਿ ਸਾਨੂੰ ਭਾਰਤ ਵਿੱਚ, ਇੰਡੀਆ ਵਿੱਚ ਖਤਰਾ ਹੈ, ਫੇਕ ਡਾਕੂਮੈਂਟ ਸੀ ਉਹਨਾਂ ਦੇ। ਹੁਣ ਜੇ ਤੁਸੀਂ ਤੀਹ ਚਾਲੀ ਸਾਲ ਪਿੱਛੇ ਜਾਓਗੇ, ਉਹ ਗੱਲਬਾਤ ਹੁਣ ਚੱਲਣੀ ਨਹੀਂ। ਹੁਣ ਅਮਰੀਕਾ ਦੀ ਸਰਕਾਰ ਨੇ ਇਹਨਾਂ ਨੂੰ ਖੰਗਾਲਣਾ ਸ਼ੁਰੂ ਕਰਤਾ ਵੀ ਕਿੱਦਾਂ ਇੰਡੀਆ ਦੇ ਵਿੱਚੋਂ ਫੇਕ ਡਾਕੂਮੈਂਟ ਲੈ ਕੇ ਇਹ ਅਮਰੀਕਾ ਆਏ ਨੇ ਤੇ ਇੱਥੇ ਆ ਕੇ ਕਿੱਦਾਂ ਇਮੀਗ੍ਰੇਸ਼ਨ ਨਾਲ ਫਰਾਡ ਕੀਤਾ। ਇਹਨਾਂ ਸਾਰਿਆਂ ਨੂੰ ਕਦੋਂ ਵੀ ਡਿਪੋਰਟ ਕੀਤਾ ਜਾ ਸਕਦਾ ਹੈ, ਯਾਨੀ ਕਿ ਅਮਰੀਕਾ ਤੋਂ ਕੱਢਿਆ ਜਾ ਸਕਦਾ ਹੈ। ਹੁਣ ਇਹਦੇ ਪਿੱਛੇ ਕਾਰਨ ਕੀ ਹੈ ਜੀ, ਇਹ ਸੁਣ ਲਿਓ। ਕਾਰਨ ਇਹ ਹੈ ਵੀ ਜਿੰਨੇ ਵੀ ਫੋਰਨ ਕੰਟਰੀ ਵਿੱਚ ਖਾਲਿਸਤਾਨੀ ਕਤੀੜਾਂ ਨੇ, ਖੋਤੇ ਨੇ, ਇਹ ਉਹਨਾਂ ਕਰਕੇ ਹੀ ਸਟੈਂਡ ਲਿਆ ਸਾਰੀਆਂ ਸਰਕਾਰਾਂ, ਭਾਵੇਂ ਆਸਟ੍ਰੇਲੀਆ ਹੋਵੇ, ਭਾਵੇਂ ਇੰਗਲੈਂਡ ਹੋਵੇ, ਭਾਵੇਂ ਕੈਨੇਡਾ ਹੋਵੇ, ਭਾਵੇਂ ਅਮਰੀਕਾ ਹੋਵੇ, ਭਾਵੇਂ ਜਰਮਨ ਹੋਵੇ। ਇਹਨਾਂ ਕੰਟਰੀਆਂ ਵਿੱਚ ਇਹਨਾਂ ਸਰਕਾਰਾਂ ਨੇ ਸਖਤ ਸਟੈਂਡ ਕਿਉਂ ਲਿਆ? ਖਾਲਿਸਤਾਨੀਆਂ ਕਰਕੇ। ਇਹਨਾਂ ਟਰੱਕ ਡਰਾਈਵਰਾਂ ਵਿੱਚ ਜਿਹੜੇ ਅਸਾਈਲਮ ਪਾ ਕੇ ਪੱਕੇ ਹੋਣ ਦੀ ਤਾਂਘ ਵਿੱਚ ਨੇ, ਉਹ ਸਾਰੇ ਖਾਲਿਸਤਾਨੀਆਂ ਦੇ ਕੋਲੋਂ ਚਿੱਠੀ ਲੈ ਕੇ, ਫੇਕ ਡਾਕੂਮੈਂਟ ਲੈ ਕੇ ਪੱਕੇ ਹੋਣ ਦੀ ਕੋਸ਼ਿਸ਼ ਵਿੱਚ ਨੇ। ਇਹ ਸ਼ਿਕੰਜਾ ਤਾਂ ਕੱਸਿਆ ਗਿਆ।
ਜਿੰਨੀਆਂ ਵੀ ਫੋਰਨ ਕੰਟਰੀਆਂ ਵਿੱਚ ਸਾਡੇ ਭਾਰਤੀ ਰਹਿੰਦੇ ਨੇ, ਉਹਨਾਂ ਸਾਰੀਆਂ ਕੰਟਰੀਆਂ ਦੇ ਵਿੱਚ ਜਿਹੜੀਆਂ ਏਜੰਸੀਆਂ ਨੇ ਉਹ ਅਲਰਟ ਨੇ। ਉਹ ਸਾਰੀਆਂ ਏਜੰਸੀਆਂ ਨੇ ਰਿਪੋਰਟ ਦਿੱਤੀ ਹੈ ਵੀ ਜਿਹੜੇ ਖਾਲਿਸਤਾਨੀ ਮੂਵਮੈਂਟ ਦੇ ਲੋਕ ਨੇ, ਇਹ ਕਾਨੂੰਨ ਵਿਵਸਥਾ ਦੇ ਲਈ ਖਤਰੇ ਦੀ ਘੰਟੀ ਨੇ, ਤਾਂ ਸ਼ਿਕੰਜਾ ਕੱਸਿਆ ਜਾ ਰਿਹਾ। ਮੇਰਾ ਇਹ ਗੱਲ ਕਰਨ ਤੋਂ ਮਤਲਬ ਇਹ ਹੈ ਵੀ ਜਿਹੜੇ ਓਰੀਜਨਲ ਡਾਕੂਮੈਂਟ ਲਾ ਕੇ ਅਮਰੀਕਾ ਗਏ ਨੇ, ਕੈਨੇਡਾ ਗਏ ਨੇ, ਆਸਟ੍ਰੇਲੀਆ ਗਏ ਨੇ, ਇੰਗਲੈਂਡ ਗਏ ਨੇ, ਜਰਮਨ ਗਏ ਨੇ, ਕਿਸੇ ਵੀ ਕੰਟਰੀ ਵਿੱਚ ਗਏ ਨੇ, ਉਹਨਾਂ ਨੂੰ ਬੇਨਤੀ ਹੈ ਜਿਹੜੇ ਸਹੀ ਤਰੀਕੇ ਨਾਲ ਗਏ ਨੇ ਵੀ ਜੇ ਉਹ ਭਲਾ ਚਾਹੁੰਦੇ ਨੇ, ਜੇ ਉਹ ਚਾਹੁੰਦੇ ਨੇ ਵੀ ਅਸੀਂ ਸੁੱਖ ਸ਼ਾਂਤੀ ਨਾਲ ਫੋਰਨ ਕੰਟਰੀ ਜਾਣੀ ਕਿ ਬਾਹਰਲੇ ਮੁਲਕਾਂ ਵਿੱਚ ਰਹੀਏ, ਤਾਂ ਇਹਨਾਂ ਖਾਲਿਸਤਾਨੀਆਂ ਦਾ ਖਹਿੜਾ ਛੱਡ ਦਿਓ ਜੇ ਆਪਣੇ ਆਪ ਨੂੰ ਸੇਫ ਰੱਖਣਾ ਚਾਹੁੰਦੇ ਹੋ। ਤੇ ਜੇ ਚਾਹੁੰਦੇ ਹੋ ਵੀ ਸਾਡੀ ਵੀ ਹਲਚਲ ਹੋਵੇ, ਫਿਰ ਬਹੁਤਾ ਪੈਸਾ ਕਮਾ ਕੇ ਐਵੇਂ ਬਗਾਨੇ ਮੁਲਕਾਂ ਵਿੱਚ ਕਾਰੋਬਾਰ ਨਾ ਖੜ੍ਹੇ ਕਰੀ ਚੱਲਿਓ, ਕਿਉਂਕਿ ਉਹ ਲੋਕ ਅੱਕੇ ਪਏ ਨੇ, ਉਹ ਤੁਹਾਨੂੰ ਕਦੋਂ ਵੀ ਜੁੱਲੀ ਬਿਸਤਰਾ ਚੁਕਾ ਕੇ ਇੰਡੀਆ ਨੂੰ ਭੇਜ ਸਕਦੇ। ਮੈਂ ਤਾਂ ਇਹ ਗੱਲ ਕਹੀ ਹੈ। ਇਹ ਸਾਰਾ ਕੁਛ ਸ਼ੁਰੂ ਕਿੱਥੋਂ ਹੋਇਆ? ਖਾਲਿਸਤਾਨੀਆਂ ਦੀ ਗੰਦੀ ਕਰਤੂਤ ਕਰਕੇ। ਹਰੇਕ ਕੰਟਰੀ ਵਿੱਚ ਇਹ ਬੰਦੇ ਗੰਦ ਪਾ ਰਹੇ ਨੇ, ਫਿਰੌਤੀਆਂ ਇਹ ਮੰਗਦੇ ਆ, ਨਸ਼ਾ ਇਹ ਵੇਚਦੇ ਆ, ਔਰ ਕੁੜੀਆਂ ਦੇ ਨਾਲ, ਲੇਡੀਜ਼ ਦੇ ਨਾਲ ਧੱਕਾਸ਼ਾਹੀ, ਬਦਸਲੂਕੀ, ਬਲਾਤਕਾਰ ਤੱਕ ਇਹ ਕਰਦੇ ਆ। ਜਾਣੀ ਕਿ ਇਹ ਕਰਤੂਤਾਂ ਕਰਕੇ ਬਾਹਰਲੇ ਸਾਰੇ ਮੁਲਕਾਂ ਨੇ ਇਹ ਸਟੈਂਡ ਲਿਆ ਵੀ ਜਿਹੜੇ ਭਾਰਤ ਤੋਂ ਲੋਕ ਆਏ ਨੇ ਉਹਨਾਂ ਨੂੰ ਕਦੋਂ ਵੀ ਡਿਪੋਰਟ ਕੀਤਾ ਜਾ ਸਕਦਾ। ਇਹਨੂੰ ਸਰਸਰੀ ਨਾ ਲੈ ਲਿਓ, ਸੀਰੀਅਸ ਗੱਲ ਹੈ, ਸਮਝੋ ਹਲੇ ਵੀ ਕੁਛ ਨਹੀਂ ਹੋਇਆ। ਜੇ ਚੰਗਾ ਚਾਹੁੰਦੇ ਹੋ, ਜੇ ਚਾਹੁੰਦੇ ਹੋ ਵੀ ਅਸੀਂ ਜੇ ਕਾਰੋਬਾਰ ਆਪਣੇ ਬਣਾਏ ਨੇ ਬਾਹਰਲੇ ਮੁਲਕਾਂ ਵਿੱਚ ਸੇਫ ਰਹੀਏ, ਤਾਂ ਇਹਨਾਂ ਖਾਲਿਸਤਾਨੀਆਂ ਦਾ ਖਹਿੜਾ ਛੱਡ ਦਿਓ, ਇਹਨਾਂ ਦੇ ਜੁੱਤੀ ਫੇਰੋ, ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰੋ। ਜੇ ਤੁਹਾਨੂੰ ਕਿਸੇ ਗੱਲ ਦਾ ਪਤਾ ਲੱਗਦਾ ਵੀ ਆਹ ਕਰਤੂਤ ਖਾਲਿਸਤਾਨੀ ਕਰਦੇ ਨੇ, ਤੁਹਾਨੂੰ ਡਰ ਹੁੰਦਾ, ਤਾਂ ਮੇਰਾ ਫੋਨ ਨੰਬਰ ਨੱਬੇ ਪੰਜ ਬਾਹਠ ਪਚਵੰਜਾ ਦੋ ਸੌ ਦੋ, ਮੈਨੂੰ ਕਾਲ ਕਰਕੇ ਦੱਸ ਦਿਆ ਕਰੋ ਵੀ ਆਹ ਖਾਲਿਸਤਾਨੀ, ਆਹ ਕਤੀੜ, ਆਹ ਭੀੜ, ਆਹ ਖੋਤਾ ਇੱਦਾਂ ਕਹਿੰਦਾ, ਮੈਂ ਬੋਲ ਦਿਆ ਕਰੂੰ। ਤੁਹਾਨੂੰ ਡਰਨ ਦੀ ਲੋੜ ਜੇ ਚੰਗਾ ਚਾਹੁੰਦੇ ਹੋ। ਤੇ ਜੇ ਹੁਣ ਵੀ ਮੌਕਾ ਨਾ ਸੰਭਾਲਿਆ ਤਾਂ ਚੇਤੇ ਰੱਖਿਓ, ਇਹ ਮੁਸੀਬਤ ਤੁਹਾਡੇ ਬੱਚਿਆਂ ਤੇ ਪਊਗੀ, ਕਿਉਂਕਿ ਤੁਹਾਡੇ ਬੱਚਿਆਂ ਨੂੰ ਇਹ ਗਲਤ ਗਾਈਡ ਕਰ ਰਹੇ ਨੇ। ਤੁਹਾਡੇ ਬੱਚਿਆਂ ਨੂੰ ਲਾਲਚ ਦੇ ਕੇ ਖਾਲਿਸਤਾਨ ਦਾ ਕੀੜਾ ਇਹਨਾਂ ਦੇ ਦਿਮਾਗ ਵਿੱਚ ਹੈ ਤੇ ਤੁਹਾਡੇ ਬੱਚਿਆਂ ਦੇ ਦਿਮਾਗ ਵਿੱਚ ਵੀ ਇਹ ਖਾਲਿਸਤਾਨ ਦਾ ਕੀੜਾ ਭਰ ਰਹੇ ਨੇ। ਜਾਣੀ ਕਿ ਇਹ ਅਸਲੀਅਤ ਹੈ। ਹੁਣ ਅਮਰੀਕਾ ਦੇ ਵਿੱਚ ਘੱਟੋ ਘੱਟ ਲੱਖ ਟਰੱਕ ਡਰਾਈਵਰ ਹੈ, ਜਿਨ੍ਹਾਂ ਨੂੰ ਸਿੱਧੇ ਤੌਰ ਤੇ ਅਮਰੀਕਾ ਦੀ ਸਰਕਾਰ ਨੇ ਨੋਟਿਸ ਦੇ ਦਿੱਤਾ ਵੀ ਇੰਗਲਿਸ਼ ਜ਼ਰੂਰੀ ਹੈ, ਖਾਸ ਕਰਕੇ ਜਿਹੜੇ ਅਸਾਈਲਮ ਦੇ ਨਾਲ ਪੱਕੇ ਹੋ ਰਹੇ ਨੇ। ਸਿਟੀਜ਼ਨਸ਼ਿਪ ਤਾਂ ਉਹ ਕਹਿੰਦੇ ਸੀ ਦੇਣੀ। ਇੱਥੋਂ ਤੱਕ ਵੀ ਇਹ ਸਬੂਤ ਆ ਗਏ ਵੀ ਜਿਹੜੇ ਬੰਦੇ ਅਮਰੀਕਾ ਵਿੱਚ ਪੱਕੇ ਹੋ ਗਏ ਸੀ, ਜਾਣੀ ਕਿ ਜਿਨ੍ਹਾਂ ਨੂੰ ਗ੍ਰੀਨ ਕਾਰਡ ਮਿਲ ਗਿਆ ਸੀ, ਗ੍ਰੀਨ ਕਾਰਡ ਤੋਂ ਬਾਅਦ ਸਿਟੀਜ਼ਨਸ਼ਿਪ ਜ਼ਰੂਰੀ ਹੈ। ਜਿਹੜੀ ਫੈਸਿਲਿਟੀ ਪੂਰੀ ਸਰਕਾਰ ਵੱਲੋਂ ਪੂਰੇ ਮੁਲਕ ਦੇ ਲੋਕਾਂ ਨੂੰ, ਵਸਿੰਦੇ ਲੋਕਾਂ ਨੂੰ ਮਿਲਦੀ ਹੈ, ਉਹ ਸਿਟੀਜ਼ਨਸ਼ਿਪ ਦੇ ਨਾਲ ਹੀ ਮਿਲਦੀ ਹੈ। ਉਹ ਸਿਟੀਜ਼ਨਸ਼ਿਪ ਤਾਂ ਉਹ ਕਹਿੰਦੇ ਦਿੰਦੇ ਨਹੀਂ ਅਸੀਂ। ਔਰ ਜਿਹੜੇ ਬੰਦੇ ਗ੍ਰੀਨ ਕਾਰਡ ਲੈ ਕੇ ਪੱਕੇ ਹੋਏ ਨੇ, ਉਹਨਾਂ ਨੂੰ ਵੀ ਏਅਰਪੋਰਟ ਤੇ ਪੁੱਛਿਆ ਜਾ ਰਿਹਾ ਤੇ ਜੇ ਡਾਊਟ ਹੁੰਦਾ ਮਾੜਾ ਮੋਟਾ, ਉਹ ਵਾਪਸ ਭੇਜ ਦਿੰਦੇ ਆ, ਕਿਉਂਕਿ ਡਾਕੂਮੈਂਟ ਫੇਕ ਨੇ। ਜਾਣੀ ਕਿ ਇਹ ਉਹਨਾਂ ਲੋਕਾਂ ਨੂੰ ਬੇਨਤੀ ਹੈ ਜਿਹੜੇ ਸਹੀ ਤਰੀਕੇ ਨਾਲ ਬਾਹਰਲੇ ਮੁਲਕਾਂ ਵਿੱਚ ਜਾ ਕੇ ਵਸੇ ਨੇ, ਉਹ ਥੋੜ੍ਹਾ ਜਿਹਾ ਸਮਝੋ, ਇਹਨਾਂ ਖਾਲਿਸਤਾਨੀਆਂ ਤੋਂ ਦੂਰ ਰਹੋ। ਹੋ ਸਕਦਾ ਜੇ ਹਿੰਮਤ ਹੈਗੀ ਵਿਰੋਧ ਕਰੋ, ਜੇ ਤੁਸੀਂ ਡਰਦੇ ਹੋ ਮੈਨੂੰ ਦੱਸ ਦਿਆ ਕਰੋ, ਤੇ ਨਹੀਂ ਤੁਹਾਡੇ ਬੱਚਿਆਂ ਲਈ ਆਉਣ ਵਾਲਾ ਸਮਾਂ ਖਤਰੇ ਦੀ ਘੰਟੀ ਬਣ ਜੂ ਜੇ ਨਾ ਸੰਭਲੇ, ਇਹਨਾਂ ਖਾਲਿਸਤਾਨੀਆਂ ਤੋਂ ਦੂਰ ਨਾ ਹੋਏ, ਖਹਿੜਾ ਨਾ ਛੁਡਾਇਆ। ਇਹ ਗੱਲ ਮੇਰੀ ਚੇਤੇ ਰੱਖਿਓ, ਪੱਲੇ ਬੰਨ੍ਹ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।